ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸੁਨਸਾਨ ਜਿਹੇ ਰਸਤੇ ਦੇ ਉੱਪਰ ਖੜੇ ਹਾਂ, ਦੱਸਦੇ ਹਾਂ ਕਾਹਤੇ ਖੜੇ ਹਾਂ। ਅਸੀਂ ਖੜੇ ਹਾਂ ਜੀ ਇੱਥੇ ਤੋਂ ਨੂਰਪੁਰ ਉੱਨੀ ਕਿਲੋਮੀਟਰ ਹੈ। ਇੱਥੇ ਨਾ ਇੱਕ ਘਰ ਹੈ। ਮੈਂ ਸਰਦਾਰ ਜੀ ਨੂੰ ਕਹਿੰਦੀ ਸੀ, ਮੈਂ ਕਿਹਾ ਵੀ ਦੇਖੋ ਵੀ ਇਹ ਘਰ ਆ ਵੀ ਇਹਨਾਂ ਦਾ ਜੀ ਕਿੱਦਾਂ ਲੱਗਦਾ ਹੋਊਗਾ। ਇਹ ਕਹਿੰਦੇ ਕਿ ਅਬ ਤਾਂ ਇੱਥੇ ਇੰਨਾ ਟਾਈਮ ਉਹ ਰਹਿੰਦੇ ਹੀ ਨਾ ਹੋਣ, ਮਤਲਬ ਮਹੀਨੇ ਚ ਨੂੰ ਇੱਕ ਦੋ ਵਾਰ ਆ ਕੇ ਸਰ ਜਾਂਦਾ ਹੋਣਾ, ਹੋ ਜਾਂਦਾ ਕਈ ਵਾਰ ਕੋਈ ਬਾਹਰ ਰਹਿੰਦਾ ਪਰ ਉੱਧਰ ਹੁੰਦੀ ਆਪਣੀ ਜ਼ਮੀਨ। ਤੇ ਆਏ ਹੋਏ ਸੀਗੇ ਜੀ ਰੋਪੜ, ਰੋਪੜ ਦਵਾਈ ਲੈਣ ਆਏ ਹੋਏ ਸੀਗੇ। ਕੁਛ ਮੰਮੀ ਦੀ ਵੀ ਲੈ ਕੇ ਜਾਣੀ ਸੀਗੀ, ਖੰਘ ਜ਼ੁਕਾਮ ਜਾਂ ਕੁਛ ਖੰਘ ਜ਼ੁਕਾਮ ਨੇ ਇਹ ਜਾਂ ਮਨ ਮਤਲਬ ਸਰੀਰ ਖਿੱਚਿਆ ਹੋਇਆ, ਵੀਕਨੈਸ ਜੀ ਹੋ ਗਈ, ਪੀਣ ਵਾਲੀ ਦਵਾਈ ਉਹ ਲੈਣ ਆਏ ਸੀਗੇ। ਤੇ ਸਰਦਾਰ ਜੀ ਕਹਿੰਦੇ ਇੱਧਰ ਨੂੰ ਚੱਲਦੇ ਹਾਂ ਆਪਾਂ, ਕੀ ਕਹਿੰਦੇ ਹੁੰਦੇ ਆ ਆਪਾਂ ਟਿੱਬੀ ਸਾਹਿਬ ਵੱਲ ਨੂੰ, ਓਪੋਜ਼ਿਟ ਟਿੱਬੀ ਸਾਹਿਬ ਥੋੜ੍ਹਾ ਅੱਗੇ ਰਹਿ ਜਾਂਦਾ, ਇੱਧਰ ਨੂੰ ਰਸਤਾ ਮੁੜਦਾ ਇੱਕ ਨੂਰਪੁਰ ਵੱਲ ਨੂੰ। ਉੱਧਰ ਨੂੰ ਆਏ ਤੇ ਜਾਂਦੇ ਜਾਂਦੇ
ਕੌਣ ਕਹਿੰਦਾ? ਕੌਣ ਕਹਿੰਦਾ? ਕੌਣ ਕਹਿੰਦਾ? ਦੇਖ ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ।
ਹੂੰ ਅੱਛਾ
ਲਓ ਜੀ ਦੇਖੋ, ਉਹ ਕਹਿੰਦੇ ਨੀ ਹੁੰਦੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਹੈ ਜਿਹੜੀ ਕਹਾਵਤ ਆ, ਹੈ ਉਹ ਕੰਮ ਆ।
ਹੈ ਅੱਛਾ ਹਾਂ ਹੂੰ
ਦੇਖੋ ਸਰਦਾਰ ਜੀ ਕਹਿੰਦੇ ਇੱਧਰ ਨੂੰ ਜਾਣਾ ਏ, ਇੱਧਰ ਨੂੰ ਜਾਣਾ ਏ, ਹੈ ਸਰਦਾਰ ਜੀ ਦਾ ਉਹ ਜਰਾ ਦੁੱਧ ਤੇ ਜਾ ਕੇ ਖੜਿਆ ਤਾਂ ਜਦੇ ਭਾਈ ਮੈਂ ਕਿਹਾ ਵੀ ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ ਪਹਿਲਾਂ ਤਾਂ ਨਾ।
ਹੂੰ ਹੂੰ
ਸਵੇਰ ਦੀ ਥੋੜੀ ਤੰਗ ਤੀ, ਸਵੇਰੇ ਵੀਡੀਓ ਬਣਾਈ, ਉਹਦੇ ਵਿੱਚ ਵੀ ਥੋੜਾ ਜਿਹਾ ਮੁਸ਼ਕਲ ਏ ਬੈਠੀ ਜੈਸਮੀਨ, ਬਿਮਾਰ ਚੱਲਦੀ ਆ ਸਾਰੇ ਹੀ, ਮੰਮੀ ਵੀ ਬਿਮਾਰ ਚੱਲਦੀ ਆ, ਸਾਰੇ ਹੀ।
ਹੂੰ ਸਾਰਿਆਂ ਨੂੰ ਇਹ ਸੀੜ ਚੱਲ ਰਹੀ ਹੈ ਨਾ,
ਪਤਾ ਨਹੀਂ ਬਾਈ ਕਿਆ ਹੋ ਗਿਆ, ਸਾਡਾ ਤਾਂ ਖਹਿੜਾ ਹੀ ਨਹੀਂ ਛੱਡਦੀ ਇਹੋ ਜਿਹੀ ਬਿਮਾਰੀ ਲੱਗੀ।
ਨਾ ਮਾਲਾਂ ਵਾਲੇ ਨਾ ਇੱਥੇ
ਹੋਰ ਮਾਲਾਂ ਵਾਲੇ ਵੀ ਉਲਝੇ ਪਏ ਆ, ਫੂਲ ਵਾਲੇ ਵੀ ਉਲਝੇ ਪਏ ਆ, ਹਨਾ। ਤੇ ਫੇਰ ਜੀ
ਫਿਰ ਸਰਦਾਰ ਜੀ ਦਾ ਮੂਡ ਬਣ ਗਿਆ, ਇੱਧਰ ਨੂੰ ਲਿਆ।
ਫੇਰ ਫੇਰ ਕਹਿੰਦੀ ਵੀ ਉਹ ਕਰਨਾ, ਦਵਾਈ ਲੈਣੀ ਹੈ, ਦਵਾਈ ਲੈਣ ਜਾਣਾ ਜੀ। ਮੈਂ ਕਿਹਾ ਚੱਲ ਭਾਈ ਚੱਲਦੇ ਆ। ਮੰਮੀ ਦੀ ਵੀ ਲੈ ਕੇ ਜਾਣੀ ਤੀ ਤੇ ਜੈਸਮੀਨ ਜੋਗੀ ਵੀ ਲੈ ਕੇ ਜਾਣੀ। ਚਲੋ ਮੈਂ ਲਿਆਇਆ ਜੀ ਇਹਨੂੰ ਦਵਾਈ ਦੂਈ ਦਵਾਈ ਦਵਾਈ ਦੂਈ ਦਵਾ ਕੇ ਕਹਿੰਦੇ ਜੀ ਵੀ ਆਪਾਂ ਜਾਣਾ ਏ ਵੇਰਕੇ ਪਲਾਂਟ, ਜਿਹੜਾ ਰੋ
ਵੇਰਕਾ ਹੈ ਜੀ ਸਾਡੇ ਰੋਪੜ ਹੈੱਡ ਕੋਲ।
ਵੇਰਕਾ ਏ ਰੋਪੜ, ਸੌਰੀ ਵੇਰਕਾ ਪਲਾਂਟ ਕਹਿ ਹੋ ਗਿਆ ਦਾ। ਉੱਥੇ ਆ ਗਈ ਵੇਰਕਾ ਬੂਥ ਆ ਗਏ। ਉੱਥੇ ਆ ਕੇ ਚਲੋ ਲੱਸੀ ਪੀਤੀ ਇੱਕ ਇੱਕ। ਮੈਂ ਕਿਹਾ ਵੀ ਚੱਲ ਦੱਸ ਹੁਣ ਭਾਈ ਕਿੱਥੇ ਜਾਣਾ, ਵੀ ਤੇਰਾ ਮੂਡ ਮਾੜਾ ਜਿਹਾ ਠੀਕ ਹੋ ਜਵੇ ਜਾਂ ਮਨ ਜਿਹਾ ਖਰਾਬ ਹੋਈ ਜਾਂਦਾ। ਤੇ ਫੇਰ ਕਹਿੰਦੀ ਵੀ ਚਲੋ ਹੈੱਡ ਪਰ ਚੱਲਦੇ।
ਘੁੰਮਣ ਫਿਰਨ, ਹੈੱਡ ਤੇ ਜਗ੍ਹਾ ਵਧੀਆ ਐਨ ਵਧੀਆ ਲੋਕੇਸ਼ਨ। ਚੱਲ ਮੈਂ ਕਿਹਾ ਚੱਲੀਏ, ਤੂੰ ਨਾ ਕਹੀਂ ਵੀ ਹੈੱਡ ਪਰ ਨਹੀਂ ਗਏ। ਹੈੱਡ ਤੇ ਗਏ, ਕਹਿੰਦੀ ਨਹੀਂ ਨਹੀਂ ਹੈੱਡ ਤੇ ਨਹੀਂ ਜਾਣਾ, ਇੱਧਰ ਨੂੰ ਗੱਡੀ ਮੋੜੋ ਜੀ। ਮੈਂ ਮੈਂ ਕਿਹਾ ਚੱਲ ਕਿਤੇ ਮੱਥਾ ਟੇਕਣਾ ਹੋਣਾ ਇਹਨੇ ਟਿੱਬੀ ਸਾਹਿਬ ਗੁਰਦੁਆਰੇ ਵੀ, ਤਾਂ ਕਹਿੰਦੀ ਆ। ਉਧਰ ਨੂੰ ਗੱਡੀ ਮੋੜ ਲਈ। ਉਹਤੇ ਬਾਅਦ ਜਦ ਪੁਲ ਖਤਮ ਹੋਇਆ ਫਿਰ ਕਹਿੰਦੀ ਇੱਧਰ ਨੂੰ ਮੋੜੋ ਜੀ, ਸੱਜੇ ਨੂੰ ਮੋੜੋ। ਮੈਂ ਕਿਹਾ ਸੱਜੇ ਨੂੰ ਉੱਧਰ ਦਾ ਚੱਲ ਮੰਨਿਆ ਵੀ ਗੁਰਦੁਆਰਾ ਸਾਹਿਬ ਆ, ਵੀ ਇੱਧਰ ਕਿੱਥੇ ਨੂੰ? ਕਹਿੰਦੀ ਮੇਰਾ ਤਾਂ ਪਹਾੜੀ ਏਰੀਏ 'ਚ ਘੁੰਮਣ ਨੂੰ ਦਿਲ ਕਰਦਾ। ਮੈਂ ਕਿਹਾ ਭਾਈ ਦੱਸ। ਫੇਰ ਮੈਂ ਕਿਹਾ ਚੱਲ ਚੱਲੀਏ। ਥੋੜੀ ਗਾਹਾਂ ਆਏ ਨੂਰਪੁਰ ਵੱਲ ਨੂੰ, ਪਹਾੜੀ ਏਰੀਆ ਜਿਹਾ ਦੇਖਿਆ। ਫੇਰ ਕਹਿੰਦੀ ਚਲੋ ਹੁਣ। ਮੈਂ ਕਿਹਾ ਵੀ ਹੁਣ ਅੱਧ ਦਾ ਆ ਗਏ ਹੈਂ,
ਵੀ ਹੁਣ ਅੱਗੇ ਕਿਤੇ ਤੈਨੂੰ ਨੂਰਪੁਰ ਵਿੱਚ ਵੀ ਘੁਮਾ ਲਿਆ ਹੈ।
ਵੀ ਅੱਧੇ ਰਸਤੇ ਆ ਗਏ, ਵੀ ਚੱਲ ਅੱਗੇ ਤੈਨੂੰ ਭਾਈ ਹੋਰ ਪਹਾੜੀ ਏਰੀਆ ਦਿਖਾ ਲਿਆਂਦਾ ਏ ਹੈਂ।
ਹੂੰ
ਵੀ ਅਗਰ ਮੈਂ ਕਿਹਾ ਵੀ ਉਧਰ ਗੁਰਦੁਆਰਾ ਸਾਹਿਬ ਵੀ ਹੈਗਾ, ਮੱਥਾ ਟੇਕ ਲਾਂਗੇ ਉੱਥੇ ਜੇ ਦੇਖਣਾ, ਠੀਕ ਨੀ?
ਹੂੰ ਹੂੰ
ਤਾਂ ਕਰਕੇ ਫਿਰ ਹੁਣ ਜਾ ਰਹੇ ਆ ਜੀ ਨੂਰਪੁਰ ਵੱਲ ਨੂੰ, ਹਨਾ, ਪਹਾੜੀ ਏਰੀਆ ਘੁਮਾ ਦਈਏ ਮੈਂ ਕਿਹਾ ਕੁੜੀ ਨੂੰ ਥੋੜਾ ਜਿਹਾ। ਤੇ ਪਹਾੜੀ ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਭਾਈ ਸਰੀਰ ਜਿੱਦਣ ਤੇਰਾ ਸੈੱਟ ਹੋ ਗਿਆ, ਆਪਾਂ ਜੇ ਜ਼ਿਆਦਾ ਨਹੀਂ ਚੱਲ ਹਫ਼ਤੇ ਕੁ ਦਾ ਟੂਰ ਕੱਢ ਲਾਂਗੇ, ਕਿਤੇ ਕਸ਼ਮੀਰ ਕਸ਼ਮੂਰ ਘੁੰਮ ਆਉਂਦੇ ਆ, ਹਨਾ, ਵੀ ਕੋਈ ਗੱਲ ਨਹੀਂ ਚੱਲ।
ਹੂੰ।
ਵੀ ਹੁਣ ਕਣਕਾਂ ਨੂੰ ਪਾਣੀ ਪੂਣੀ ਲਾ ਕੇ ਹੁਣ ਹੈ ਵਿਹਲੇ ਹੀ ਆ, ਤੇ ਬਾਈ ਵੀ ਸਮਝ ਲਓ ਹੁਣ ਫ੍ਰੀ ਆ ਜੀ ਖੇਤਾਂ ਵੱਲੋਂ। ਤੇ ਬਾਈ ਵੀ ਕਹਿੰਦਾ ਤਾਂ ਕਹਿੰਦਾ ਵੀ ਜੇ ਜਾਣਾ ਜਾਇਓ ਭਾਈ, ਹਨਾ। ਤੇ ਬਾਕੀ ਚਲੋ ਦੇਖਦੇ ਆ ਕੀ ਬਣਦਾ ਜੀ। ਦਿਹਾੜੀਦਾਰ ਹੁਣ ਬੰਦਾ ਮਿਲ ਗਿਆ ਵਾ ਆਪਾਂ ਨੂੰ, ਬਰਿੰਦਰ ਆਪਣਾ, ਤੇ ਉਹਦੇ ਨਾਲ ਇੱਕ ਹੋਰ ਬੰਦਾ ਹੈਗਾ। ਉਹ ਕਹਿੰਦਾ ਵੀ ਜੇ ਜਾਣਾ ਤਾਂ ਬਾਈ ਕਹਿੰਦਾ ਵੀ ਜੇ ਜਾਣਾ ਤਾਂ ਜਾਇਓ, ਵੀ ਦੋ ਬੰਦੇ ਰੱਖ ਲਾਂਗੇ, ਵੀ ਇੱਕ ਬੰਦਾ ਹੋਰ ਰੱਖ ਲੂੰਗਾ ਮੈਂ ਹਫ਼ਤੇ ਵਾਸਤੇ। ਮੈਂ ਕਿਹਾ ਚੱਲ ਕੋਈ ਨਾ ਫਿਰ ਦੇਖਦੇ ਹਾਂ। ਪਰ ਇੱਧਰ ਮੈਡਮ ਜੀ ਨਹੀਂ ਸੈੱਟ ਹੁੰਦੇ ਹਜੇ।
ਦਿਲ ਨਹੀਂ ਕਰਦਾ ਜਾਣ ਨੂੰ ਮੇਰਾ।
ਹਾਂ
ਬਸ
ਉਹੀ ਤਾਂ ਚੱਕਰ ਆ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਜਿੱਦਣ ਸਹੀ ਹੋ ਗਈ ਜੈਸਮੀਨ ਉੱਦਣ ਫੇਰ ਘੁ ਘੁੰਮ ਕੇ ਆਵਾਂਗੇ ਕਿਸੇ ਪਹਾੜੀ ਏਰੀਏ 'ਚ।
ਉਦਣ ਚੱਲਾਂਗੇ। ਕਿਉਂਕਿ ਇੱਥੇ ਤਾਂ ਐ ਹੁੰਦਾ ਵੀ ਚੱਲ ਹੁਣ ਆਪਾਂ ਨੇ ਘਰ ਨੂੰ ਚੱਲ ਜਾਣਾ, ਮੰਨ ਲਓ ਨਾ ਉੱਥੇ ਆਇਆ, ਹਾਏ ਇੰਨੀ ਦੂਰ ਘਰ ਕਿੱਥੇ ਜਾਊਂਗੀ ਮੈਂ, ਆਏ ਹੋ ਹੀ ਜਾਂਦਾ ਮਤਲਬ।
ਉਹ ਤਾਂ ਹੈ,
ਇੱਥੇ ਤਾਂ ਐ ਹੁੰਦਾ ਵੀ ਇੱਥੇ ਘਰ ਹੈਗਾ, ਆਪਾਂ ਨੇ ਹੁਣ ਚੱਲ ਜਾਣਾ।
ਹੂੰ ਉਹ ਤਾਂ ਹੈਗਾ ਹੀ ਆ ਬਿਲਕੁਲ।
ਹੂੰ
ਬਾਕੀ ਚਲੋ ਫਿਰ ਹੁਣ ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਆ ਜੀ, ਹਨਾ।
ਹੂੰ
ਦੇਖਦੇ ਆ ਹੁਣ ਕਿੱਥੇ ਤੱਕ ਗੇੜਾ ਮਾਰ ਕੇ ਆਉਂਦੇ ਆ, ਹਨਾ।
ਹੂੰ
ਅਸੀਂ ਕਿਹਾ ਚੱਲ ਵੀਡੀਓ ਸ਼ੁਰੂ ਕਰੀਏ ਰਸਤੇ 'ਚ ਵੀ ਅੱਗੇ ਦਾ ਜੋ ਵੀ ਹੁਣ ਅਸੀਂ ਕਿਤੇ ਘੁੰਮਣਾ ਫਿਰਨਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਹੂੰ।
ਚਲੋ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਨੂਰਪੁਰ ਇੱਧਰ ਆਏ ਤਾਂ ਸੀਗੇ, ਮੈਂ ਕਿਹਾ ਚੱਲ ਤੈਨੂੰ ਮੱਥਾ ਵੀ ਟਿਕਾ ਲੈ ਜਾਂਦਾ ਭਾਈ, ਹਨਾ, ਨੂਰਪੁਰ ਬਾਬਿਆਂ ਦੇ, ਨਹੀਂ ਸੌਰੀ ਨੂਰਪੁਰ ਬਾਬਿਆਂ ਦੇ, ਹਾਂ ਨੂਰਪੁਰ ਬਾਬਿਆਂ ਦੇ, ਮੈਂ ਕਿਤੇ ਹਰੀਪੁਰ ਬਾਬਿਆਂ ਦੇ ਕਹਿ ਹੋਣ ਲੱਗਿਆ ਤਾਂ। ਤੇ ਮੱਥਾ ਟੇਕਦੇ ਆ ਜੀ ਹੁਣ, ਠੀਕ ਹੈ ਜੀ। ਸ਼ਾਇਦ ਉਰੀ ਸੈੱਟ ਹੋ ਜਾਵੇ ਮਨ ਜੈਸਮੀਨ ਦਾ ਬਾਬਿਆਂ ਦੇ ਮੱਥਾ ਟੇਕ ਕੇ। ਵਾਹ ਸੱਚੇ ਪਾਤਸ਼ਾਹ
ਸਭ ਦਾ ਭਲਾ ਕਰੋ।
ਸੁੱਖ ਰੱਖੀ ਦਾਤਿਆ, ਤੰਦਰੁਸਤੀ ਬਖਸ਼ੀ। ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੀ ਬਾਬਾ ਜੀ। ਪੈਸੇ ਤਾਂ ਬੋਲਣਾ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਮਾਲਕਾ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੀ।
ਲਓ ਜੀ, ਮੱਥਾ ਟੇਕ ਲਿਆ ਅੰਦਰ ਮਹਾਰਾਜ। ਤੇ ਹੁਣ ਚੱਲੀਏ। ਇਹ ਥਾਣਾ ਵੀ ਇੱਧਰ ਵਿੱਚੇ ਆ ਜੀ, ਇੱਧਰ ਥਾਣਾ ਜੀ ਤੇ ਵਿੱਚੇ ਇੱਧਰ ਗੁਰਦੁਆਰਾ ਸਾਹਿਬ ਆ। ਇਹ ਰਸਤਾ ਇੱਕੋ ਆਉਂਦਾ ਜੀ। ਬਹੁਤ ਮਾਨਤਾ ਜੀ ਗੁਰਦੁਆਰਾ ਸਾਹਿਬ ਦੀ, ਬਹੁਤ ਸੰਗਤ ਆਉਂਦੀ ਹੈ। ਵੀਰਵਾਰ ਨੂੰ ਬਹੁਤ ਸੰਗਤ ਹੁੰਦੀ ਜੀ ਉਰੇ, ਬਹੁਤ ਸੁੱਖਾਂ ਬਾਹਰ ਆਉਂਦੀਆਂ ਜੀ।
ਤੁਹਾਨੂੰ ਪਤਾ ਇੱਥੇ ਦਾ ਇਤਿਹਾਸ ਕਿਆ?
ਇਤਿਹਾਸ ਉਰੇ ਦਾ
ਇਤਿਹਾਸ ਪ੍ਰੋਪਰ ਮੈਨੂੰ ਵੀ ਨਹੀਂ ਪਤਾ, ਪਰ ਮਾੜੀ ਮੋਟੀਆਂ ਜਿਹੜੀਆਂ ਗੱਲਾਂ ਚੱਲਦੀਆਂ ਸਭ ਪਾਸੇ ਫੈਲੀਆਂ ਹੋਈਆਂ, ਉਹਨਾਂ ਦਾ ਪਤਾ।
ਹੂੰ
ਚਲੋ ਐਂ ਛੱਡੋ, ਪੁਲਿਸ ਸਟੇਸ਼ਨ ਦੇ ਨਾਲ ਹੀ ਗੁਰੂ ਘਰ ਬਣਾਇਆ ਵਾ, ਵਿੱਚੇ ਬਣਾਇਆ ਵਾ।
ਹੂੰ ਹੂੰ ਹਾਂ, ਉਹ ਤਾਂ ਮੈਂ ਵੀ ਦੇਖਦਾ ਤਾਂ, ਮੈਂ ਹੁਣ ਸਗੋਂ ਵੀਡੀਓ ਵਿੱਚ ਵੀ ਕਹਿ ਕੇ ਹਟਿਆ, ਮੈਂ ਕਿਹਾ ਜੀ ਥਾਣਿਆਂ ਪੁਲਿਸ ਸਟੇਸ਼ਨ ਵੀ ਉਰੀ ਹੈ, ਵਿੱਚੇ ਆ ਵੀ।
ਕਾਹਤੇ ਕਾਹਤੇ ਆ? ਲੈਦਾ ਵੀ ਬਣ ਸਕਦਾ ਤਾ, ਗੁਰਦੁਆਰੇ ਨੂੰ ਤਾਂ ਬਥੇਰੀ ਜਗ੍ਹਾ ਮਿਲ ਜਾਂਦੀ ਹੈ।
ਹੂੰ ਕਿਆ ਪਤਾ ਹੁਣ ਕਿਆ ਚੱਕਰ।
ਪਤਾ ਕਿਆ ਗੱਲ ਆ, ਇਹ ਜਿਹੜੇ ਪੀਰ ਬਾਬਾ ਜਿੰਦਾ ਸ਼ਹੀਦ ਜੀ ਆ ਹਨਾ, ਇਹ ਮੈਨੂੰ ਜਿੰਨੀ ਕੁ ਨੌਲੇਜ ਆ, ਮੈਂ ਜਿੰਨਾ ਕੁ ਸੁਣਿਆ, ਕਹਿੰਦੇ ਵੀ ਕੈਦੀ ਆ ਗਿਆ,
ਹੂੰ ਹੂੰ ਹੂੰ
ਆਪਣਾ ਗੁਨਾਹ ਨਹੀਂ ਮੰਨ ਰਿਹਾ ਵੀ ਮੈਂ ਨਹੀਂ ਐ ਕਰਿਆ, ਉਹਨੂੰ ਸਿਰਫ ਇੱਕ ਗੱਲ ਕਹਿਣੀ ਵੀ ਅੰਦਰ ਜਾ ਕੇ ਬਾਬਿਆਂ ਦੀ ਸਮਾਧ ਦੇ ਕੋਲ ਖੜ ਕੇ ਸਹੁੰ ਖਾਣੀ ਹੈ ਬਸ।
ਹੂੰ ਹੂੰ
ਜੇ ਤਾਂ ਉਹਨੇ ਖਾ ਲਈ ਝੂਠੀ ਸਹੁੰ, ਦੋ ਦਿਨਾਂ ਚ ਨਿਬੇੜੀ, ਦੋ ਦਿਨਾਂ ਚ, ਇਹ ਸੱਚੀ ਗੱਲ ਹੁੰਦੀ ਹੈ, ਇਹ ਦੋ ਦਿਨਾਂ ਚ।
ਹੂੰ ਹੂੰ ਹੂੰ
ਫੇਰ ਤਾਂ ਜਿੰਨਾ ਮਰਜ਼ੀ ਭੁੱਲ ਬਖਸ਼ਾਈ ਚਲੋ, ਬਾਬਾ ਜੀ ਗਲਤੀ ਹੋ ਗਈ, ਐ ਹੋ ਗਿਆ, ਉਹ ਹੋ ਗਿਆ, ਸੱਚ ਤਾਂ ਵਧੀਆ ਗੱਲ ਹੈ, ਸੱਚੇ ਆ। ਆਹ ਚੀਜ਼ ਇੱਥੇ ਸੱਚ ਦੀ ਕਚਹਿਰੀ ਲੱਗਦੀ ਆ।
ਹੂੰ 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 ਨਾ ਉਹ ਸੁਣਿਆ ਤਾਂ ਹੈ ਮੈਂ ਵੀ ਵੀ ਜੇ ਹਾਂ ਹਾਂ ਹਾਂ, ਵੀ ਜਿੱਦਾਂ ਅਮ, ਜੇ ਕਿਸੇ ਨੂੰ ਜਿੱਦਾਂ ਹੁਣ ਸਹੁੰ ਕਿਸੇ ਦਾ ਫੈਸਲਾ ਵੀ ਕਰਾਉਣਾ ਪੁਲਿਸ ਨੇ, ਕਹਿੰਦੇ ਵੀ ਨੂਰ ਉਰੇ ਦਾ ਮਤਲਬ ਨਾਮ ਲੈਂਦੇ ਆ ਵੀ ਵੀ ਭਾਈ ਨੂਰਪੁਰ ਸਹੁੰ ਖਾ ਲਾ ਜਾ ਕੇ ਬਸ।
ਹੂੰ ਚੌਵੀ ਘੰਟੇ ਬਾਬਿਆਂ ਦਾ ਪਹਿਰਾ। ਹੂੰ ਹੂੰ ਜਾ ਕੇ ਖਾ ਲਾ ਬਸ, ਕੁਛ ਕਰਨ ਦੀ ਲੋੜ ਨਹੀਂ।
ਹਾਂ ਹਾਂ, ਵੀ ਭਾਈ ਫੇਰ ਜੇ ਤੂੰ ਸਹੁੰ ਖਾ ਲਈ ਤਾਂ ਅਸੀਂ ਮੰਨ ਵੀ ਫੇਰ ਠੀਕ ਆ ਫੈਸਲਾ।
ਫੇਰ ਫਸ ਜਾਂਦਾ ਕਹਿ ਬੰਦਾ ਫਸ ਜਾਂਦਾ ਵੀ ਜੇ ਮੈਂ ਨਾ ਜੇ ਮੈਂ ਸਹੁੰ ਖਾ ਲਈ ਤਾਂ ਔਖਾ ਹੈ, ਜੇ ਮੈਂ ਹੂੰ
ਹਾਂ, ਨਹੀਂ ਉਰੇ ਦਾ ਸੁਣਿਆ ਸੁਣਿਆ ਇਹੀ ਹੈ ਵੈਸੇ ਵੀ ਉਰੇ ਝੂਠੀ ਸਹੁੰ ਨਹੀਂ ਕੋਈ ਵੀ ਕਦੇ ਕਦੇ ਵੀ ਖਾ ਸਕਦਾ।
ਨਹੀਂ ਖਾ ਸਕਦਾ, ਨਹੀਂ ਖਾ ਸਕਦਾ।
ਹੂੰ ਬਾਕੀ ਚਲੋ ਇਹ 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 ਗੱਲਾਂ ਇਦਾਂ ਹੁੰਦੀਆਂ ਏ, ਅੱਧੇ ਮੰਨਦੇ ਆ ਇਸ ਗੱਲਾਂ ਨੂੰ, ਅੱਧੇ ਨਹੀਂ ਮੰਨਦੇ ਹਨਾ।
ਤੁਹਾਨੂੰ ਖਿਲਾਉਣੀ ਹੈ ਸਹੁੰ, ਪੁੱਛੋ ਕਾਹਦੀ? ਦੇਖਿਆ,
ਵੀ ਚਲੋ ਨਹੀਂ ਮੈਂ ਵੀ-
ਤੁਹਾਨੂੰ ਸਹੁੰ ਪਤਾ ਕਾਹਦੀ ਖਿਲਾਉਣੀ? ਪੁੱਛੇ ਤਾਂ ਹੈ ਨਹੀਂ ਵੀ ਤੁਹਾਨੂੰ ਸਹੁੰ ਹੀ ਖਿਲਾਉਣੀ ਹੈ, ਸੱਚੀ ਸੱਚੀ ਦੱਸੋ, ਮੇਰੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਕਿੰਨੇ ਰਿਸ਼ਤੇ ਆਏ?
ਹਾਂ ਹਾਂ ਹੂੰ।
ਤੁਸੀਂ ਕਹਿੰਦੇ ਇੱਕ ਆਇਆ, ਮੰਮੀ ਕਹਿੰਦੀ ਦੋ ਆਏ, ਦੀਦੀ ਕਹਿੰਦੀ ਤਿੰਨ ਆਏ।
ਸੋ
ਹੁਣ ਮੈਨੂੰ ਕਿਸੇ ਪਰ ਤਾਂ ਯਕੀਨ ਕਰਨਾ ਹੀ ਪੈਣਾ, ਤਾਂ ਮੈਨੂੰ ਦੱਸੋ ਬਈ ਕਿੰਨੇ ਰਿਸ਼ਤੇ ਆਏ।
ਹੁਣ ਮੈਂ ਕਿਹੜਾ ਉੱਥੇ ਲਿਸਟ ਬਣਾਉਂਦਾ ਤਾਂ ਲਿਖਦਾ ਤਾਂ ਵੀ ਆਹ ਰਿਸ਼ਤਾ ਜੈਸਮੀਨ ਤੇ ਪਹਿਲਾਂ ਆਇਆ, ਆਹ ਰਿਸ਼ਤਾ ਜੈਸਮੀਨ ਤੇ ਪਹਿਲਾਂ।
ਬੰਦੇ ਨੂੰ ਯਾਦ ਤਾਂ ਹੁੰਦਾ ਹੀ ਆ, ਜਿਵੇਂ ਹੁਣ ਮੈਨੂੰ ਤਿੰਨ ਚਾਰ ਰਿਸ਼ਤੇ ਆਏ ਤੇ ਮੰਨ ਲਓ ਮੈਨੂੰ।
ਹਾਂ, ਮੈਨੂੰ ਵੀ ਯਾਰ ਇੰਨੇ ਦੋ ਤਿੰਨ ਕੁ ਤਾਂ ਮੈਨੂੰ ਵੀ ਆਏ ਲਏ।
ਅੱਛਾ ਅੱਛਾ,
ਹਾਂ, ਦੋ ਤਿੰਨ ਕੁ ਆ ਗਏ ਤੇ।
ਸੰਜੋਗ ਆਪਣੇ ਜੁੜਨੇ ਤੇ ਹੈ ਨਾ, ਤਾਂ ਕਰਕੇ ਆਨੇ ਬਹਾਨੇ ਨਾਲ ਮਨਾ ਹੋਏਗੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤਾਂ ਇੱਕੋ ਗੱਲ ਆ, ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲੈ।
ਹੂੰ। <laughs>
ਯੂਕੇ ਦਾ ਜੀ ਲੋਟਰੀ ਵੀਜ਼ਾ ਖੁੱਲਿਆ ਤਾਂ ਭਰਤਾ ਦਿੱਤਾ, ਹੁਣ ਮਹਾਰਾਜ ਦੇ ਹੱਥ ਆ,
ਹਾਂ,
ਜੇ ਹੋ ਜਵੇ ਕਿਸਮਤ।
ਬਿਲਕੁਲ ਬਿਲਕੁਲ। ਭਾ ਬਾਈ ਮੇਰਾ ਨਹੀਂ ਭਰ ਹੋਇਆ, ਇੱਧਰ ਹੀ ਭਰ ਹੋਇਆ ਮੈਡਮ,
ਗ੍ਰੈਜੂਏਸ਼ਨ ਨਹੀਂ ਕੀਤੀ ਵੀ, ਹੁਣ ਦੇਖਦੇ ਆ।
ਮੈਡਮ ਦਾ ਹੀ ਭਰ ਹੋਇਆ।
ਦੇਖੋ ਮੈਨੂੰ ਕਹਿੰਦੇ ਤਾਂ ਹੈਗੇ ਆ ਇਹੀ, ਤੁਸੀਂ ਕਹਿੰਦੇ ਸੀ ਰਹੇ ਵੀ ਚੱਲ ਜੇ ਨਿਕਲ ਗਿਆ ਤੂੰ ਹਫਤਾ ਲਾਏ ਆਈ, ਪਰ ਮੇਰਾ ਇਕੱਲੇ ਨੂੰ ਜਾਣ ਨੂੰ ਨੀ ਨਾ ਦਿਲ ਕਰਦਾ।
ਤੇ ਚਲੋ। ਹੂੰ। ਹਾਂ, ਚੱਲ ਦੇਖਦੇ ਆ, ਕੋਈ ਗੱਲ ਨਹੀਂ, ਜੇ ਮਾਲਕ ਨੇ ਕਰਤੀ ਕਿਰਪਾ ਬਾਬੇ ਨੇ, ਹਨਾ।
ਮੈਂ ਇਕੱਲੀ ਨੇ ਨਹੀਂ ਜਾਣਾ, ਪਰ ਬਾਬਾ ਜੀ ਆਪੇ ਫਿਰ ਤੇਰਾ ਜੀ ਨਹੀਂ ਨਾ ਲੱਗਣਾ ਮੇਰੇ।
ਹੂੰ। ਚੱਲ ਕੋਈ ਕੋਈ ਗੱਲ ਨਹੀਂ, ਜਿੱਥੇ ਮਾਲਕ ਨੇ ਦਾਣਾ ਪਾਣੀ ਲਿਖਿਆ ਵਾ ਉੱਥੇ ਹਰੇਕ,
ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਹਾਂ, ਹਰੇਕ ਹਾਲਤ ਵਿੱਚ ਉੱਥੇ ਦਾਣਾ ਪਾਣੀ ਜਾ ਕੇ ਚੁਗਣਾ ਏ ਜਿੱਥੇ ਲਿਖਿਆ ਵਾ, ਹਨਾ। ਹਾਂ,
ਇਹ ਜੀ ਤੂੰ ਮੇਰੇ ਬਿਨਾਂ ਰਹਿ ਲੂੰਗਾ ਫਿਰ?
ਲੈ ਦੱਸ ਜੇ ਹੁਣ।
ਜੇ ਮੈਂ ਚਲੇਗੀ ਤੂੰ ਮੇਰੇ ਬਿਨਾਂ ਰਹਿ ਲੂੰਗਾ?
ਹਾਂ, ਕੋਈ ਗੱਲ ਨਹੀਂ, ਰਹਿ ਲਾਂਗੇ।
ਹੈਂ? ਠੀਕ ਆ।
ਪਤਾ ਕਿਆ ਗੱਲ ਆ, ਅਹ ਵੀ ਦੇਖ, ਜੇ ਬਾਬੇ ਨੇ ਕਿਰਪਾ ਕਰਤੀ ਤੇਰਾ ਲੱਗ ਗਿਆ, ਚੱਲ ਤੈਂ ਤਾਂ ਘੁੰਮਣੇ ਜਾਣਾ, ਤੈਂ ਕਿਹੜਾ ਉੱਥੇ ਸਿਟੀਜ਼ਨ ਹੋਣ ਜਾਣਾ
ਮੈਂ ਨੀ ਇੰਨੀ ਦੂਰ ਜਾਣਾ।
ਹੈ। ਹਫ਼ਤਾ ਦਸ ਦਿਨ ਲਾਇਆ ਈ।
ਇੱਥੇ ਤਾਂ ਹੀ ਤਾਂ ਹੁੰਦਾ ਇੰਡੀਆ 'ਚ ਵੀ ਚੱਲ ਘਰ ਨੂੰ ਚੱਲ ਜਾਣਾ, ਕੋਈ ਗੱਲ ਨਹੀਂ, ਇੱਕ ਦੋ ਦਿਨ, ਤਿੰਨ ਦਿਨ, ਹਫਤਾ, ਦੋ ਹਫਤੇ ਆਏ ਹੁੰਦਾ ਵੀ ਘਰ ਚਲੇ ਜਾਣਾ। ਉੱਥੇ ਆਏ ਹੁਣ ਇਹ ਦੇਖੀ ਜੀ ਜੀ ਨਹੀਂ ਲੱਗਿਆ, ਰਵਿੰਦਰ ਨੇ ਕਹਿਣਾ ਮਹੀਨਾ ਲਾ ਕੇ ਆ, ਹੁਣ ਡੇਢ ਲੱਖ ਦੀ ਤੇਰੀ ਟਿਕਟ ਕਟਾਈ ਵੀ ਆ।
ਹਾਂ, ਉੱਥੇ ਪਰ ਫੇ ਉੱਥੇ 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 ਨਹੀਂ, ਮੈਂ ਆਹੀ ਗੱਲ ਕਹਿਣ ਲੱਗਿਆ ਤਾਂ ਉੱਥੇ ਪਰ ਆਏ ਆ ਨਾ, ਫਿਰ ਜੇ ਜਾਣਾ ਬੰਦੇ ਨੇ ਫਿਰ ਘੱਟੋ ਘੱਟ ਵੀ ਮਹੀਨਾ ਖੰਡ ਤਾਂ ਦੋ ਮਹੀਨੇ ਲਾ ਕੇ ਆਉਣਾ ਚਾਹੀਦਾ, ਕਿਉਂਕਿ ਇੰਨੀ ਮਹਿੰਗੀ ਟਿਕਟ ਵੀ ਕਰਾਉਣੀ ਹੈ ਨਾ, ਠੀਕ ਨੀ।
ਮੇਨ ਗੱਲ ਇਹ ਹੈ ਕਿ ਫੈਮਿਲੀ ਦਾ ਹੋਵੇ ਤਾਂ ਸਭ ਨਾਲੋਂ ਵਧੀਆ,
ਹਾਂ, ਜੇ ਬਾਬੇ ਨੇ ਕਿਰਪਾ ਕਰਤੀ ਆਪਾਂ ਇਕੱਠੇ ਚੱਲ ਗਏ, ਫੇਰ ਤਾਂ ਆਪਾਂ ਫਿਰ ਆਪਾਂ ਹੂੰ।
ਫਿਰ ਕੋਈ ਡਰ ਨਹੀਂ ਹੈ। ਫਿਰ ਤਾਂ ਚਾਹੇ ਸਾਲ ਲਾਇਆ ਹੋ, ਚਾਹੇ ਦੋ ਸਾਲ ਲਾਇਆ ਹੋ, ਫਿਰ ਕੋਈ ਡਰ ਨਹੀਂ।
ਹਾਂ, ਸਾਲ ਤਾਂ ਨਹੀਂ, ਚੱਲ ਪਿੱਛੇ ਵੀ ਕੰਮ ਦੇਖਣਾ
ਨਹੀਂ ਮੈਂ ਵੈਸੇ ਗੱਲ ਕਰਦੀ, ਮੈਸਾਂ ਨਾਲ ਲੈ ਜਾਂਗੇ।
ਜਾਣੀ ਆਪਾਂ। ਅੱਛਾ, ਜਾਣੀ ਆਪਾਂ ਫੇਰ ਮਹੀਨਾ ਦੋ ਮਹੀਨੇ ਲਾ ਕੇ ਆਵਾਂਗੇ, ਅਗਰ ਅਗਰ ਬਾਬੇ ਨੇ ਕਿਰਪਾ ਕਰਤੀ ਤਾਂ,
ਕੋਈ ਨਹੀਂ, ਮਹਾਰਾਜ ਆਪੇ ਸਾਈ ਹੋਊਗੇ।
ਹਨਾ। ਹਾਂ
ਉਹਨਾਂ ਨੂੰ ਵੀ ਪਤਾ ਵੀ ਉਹਨਾਂ ਦੇ ਨਿਆਣੇ ਖੜੇ ਆ ਲਾਈਨ 'ਚ।
ਹਾਂ, ਘੁੰਮਣ ਦਾ ਤਾਂ ਮੇਰਾ ਵੀ ਸ਼ੌਂਕ ਆ ਵੀ ਜਹਾਜ਼ ਦੀ ਬਾਰੀ ਨੂੰ ਇੱਕ ਵਾਰ ਤਾਂ ਹੱਥ ਪਾਉਣਾ ਹੀ ਪਾਉਣਾ।
ਆਏ ਆਉਂਗੇ ਹਜੂਰ ਸਾਹਿਬ, ਜਾਏ ਆਉਂਗੇ, ਪਾਰੀ ਨੂੰ ਹੱਥ ਪਵਾ ਦਾਂਗੇ ਤੁਹਾਡਾ। ਪਹਿਲਾਂ ਵਧੀਆ ਗੱਲ ਆਪਾਂ ਗੁਰੂ ਦੇ ਘਰ ਜਾਣਾ ਹਨਾ, ਫਿਰ ਉਸ ਤੋਂ ਬਾਅਦ ਕਿਤੇ ਵੀ ਜਾਈਏ।
ਠੀਕ ਆ। ਹਾਂ
ਕਿਆ ਪਤਾ ਮਹਾਰਾਜ ਵੀ ਇਹੀ ਚਾਹੁੰਦੇ ਵੀ ਰਵਿੰਦਰ ਪਹਿਲਾਂ ਗੁਰੂ ਘਰ ਆਵੇ।
ਹੂੰ, ਚਲੋ ਕੋਈ ਗੱਲ ਨਹੀਂ, ਦੇਖਦੇ ਆ।
ਹਮ ਇਹ ਇਹ ਗੇਰ ਕਾਤੇ ਨਹੀਂ ਪੈਂਦਾ?
ਗੇਰ ਇੱਕਣਾ ਥੋੜੀ ਪੈਣਾ, ਰੋਡ ਪਰ ਖੜੀ ਆ ਗੱਡੀ, ਕਲੱਚ ਦੱਬੇ ਤੇ ਪੈਣਾ।
ਨਹੀਂ, ਪਹਿਲਾਂ ਤਾਂ ਐਵੇਂ ਹਿਲਾਈ ਗਈ, ਕੁਛ ਨਹੀਂ ਤਾਂ ਹੁੰਦਾ।
ਉਹ ਫੇਰ ਪੱਧਰੀ ਖੜੀ ਤੀ ਗੱਡੀ, ਹੁਣ ਉਹ ਇੱਥੇ ਰੋਡ ਪਰ ਖੜੀ ਤੀ, ਹੁਣ ਮੈਂ ਕਲੱਚ ਦੱਬਿਆ ਤਾਂ ਪਿੱਛੇ ਨੂੰ ਹੋਈ ਗੱਡੀ।
Okay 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 ਓਕੇ, ਚਲੋ ਚੱਲੀਏ ਫਿਰ ਹੁਣ।
ਚਲੋ ਜੀ ਫਿਰ ਅੱਗੇ
ਨੂਰ ਦੀ ਜ਼ਿਆਦਾ ਆਉਂਦੀ ਹੈ, ਚਲੋ।
ਚਲੋ ਫਿਰ ਚਲੋ। ਲਓ ਜੀ, ਆਹ ਇਹ ਦੇਖੋ ਪਹਾੜੀਆਂ ਦਾ ਇਹ ਨਜ਼ਾਰਾ ਹਨਾ, ਪਹਾੜੀ ਏਰੀਏ ਦਾ। ਚੱਲ ਹੈ ਚਾਹੇ ਛੋਟੀਆਂ ਹੀ ਆ ਪਹਾੜੀਆਂ, ਪਰ ਬੰਦੇ ਦਾ ਨਾਲੇ ਨਾਲੇ ਅਸੀਂ ਮੱਥਾ ਟੇਕ ਆਏ ਹਨਾ, ਨਾਲੇ ਆਪਣਾ ਮੰਕੀ ਦੇਖ ਲੈ ਕਿੰਨੇ ਆ, ਬੱਲਾ ਬੱਲਾ ਬੱਲਾ। ਠੀਕ ਹੈ।
Hello hello hello.
ਤੇ ਨਾਲੇ ਆਪਣਾ ਮੱਥਾ ਟੇਕ ਆਏ, ਨਾਲੇ ਜੈਸਮੀਨ ਦੀ ਖੁਆਇਸ਼ ਪੂਰੀ ਹੋ ਗਈ ਵੀ ਪਹਾੜੀਆਂ 'ਚ ਘੁੰਮ ਕੇ ਆਣਾ ਹਨਾ, ਪਹਾੜੀ ਏਰੀਏ 'ਚ।
ਹੂੰ ਹੂੰ
ਹੈ ਤਾਂ ਪਹਾੜੀ ਏਰੀਆ ਹੀ ਐਨ ਵਧੀਆ, ਦੇਖ ਲਾ। ਤੇ
ਹਲੇ ਹੋਰ ਅੱਗੇ ਦੇਖਿਓ ਕਿੰਨੇ ਆਣੇ ਬਾਂਦਰ।
ਉਹ ਇੱਧਰਲੇ ਏਰੀਆ ਨੂੰ ਰਾਤ ਨੂੰ ਸਫ਼ਰ ਕਰਨਾ ਔਖਾ, ਜਾਨਵਰ ਜੂਨਵਰ ਜਿੱਦਾਂ।
ਕਾਤੇ? ਅੱਛਾ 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 ਅੱਛਾ।
ਉਹੀ ਗੱਲ ਆ ਵੀ ਹੁਣ
ਚੋਰ ਡਾਕੂ ਵੀ ਇੱਧਰ ਹੀ ਹੋਣੇ ਜ਼ਿਆਦਾਤਰ।
ਚੋਰ ਡਾਕੂ ਤਾਂ ਨਹੀਂ ਕਦੇ ਸੁਣਿਆ ਤਾਂ ਹੈ ਨਹੀਂ ਇੱਧਰ ਨੂੰ ਐਡਾ ਕੋਈ, ਪਰ ਜਾਨਵਰਾਂ ਤੇ ਤਾਂ ਉਰੇ ਥਾਂ ਥਾਂ ਬੋਰਡ ਲੱਗੇ ਵੇ ਆ, ਅਵਾਰਾ ਡੰਗਰ ਡੁੰਗਰ ਬਹੁਤ ਫਿਰਦੇ ਆ ਹਨਾ।
ਹਾਂ, ਆ ਗਏ।
ਮੇਰਾ ਫੋਨ ਨਾ ਖੋਲ ਵੀ ਕਿਤੇ।
ਬਥੇਰੇ ਪੈਸੇ ਤੁਹਾਡੇ ਕੋਲ।
ਲੈ ਤੇਰੇ ਪੈਸੇ ਉੱਤੇ ਮੇਰੇ ਕੋਲ, ਇਹਦੇ ਹੱਥ ਜਿਹਾ ਮਾਰ ਕੇ ਫੋਨ ਥੱਲੇ ਸਿੱਟ ਲਵੇ ਕਿਤੇ, ਕਹੇ ਵੀ ਪਤਾ ਨਹੀਂ ਬ੍ਰੈਡ ਬਰੂਡੇ ਆ, ਕਿਉਂਕਿ ਲੋਕ ਉਰੇ ਪਾਉਂਦੇ ਰਹਿੰਦੇ ਨਾ ਇਹਨਾਂ ਨੂੰ ਬ੍ਰੈਡ ਬਰੂਡ, ਉਹਦੇ ਕਰਕੇ।
ਹਾਂ, ਰਾਈਟ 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 ਰਾਈਟ।
ਹਾਂ, ਉਹ ਇਹ ਹੁਣ ਫਿਰ ਆਏ ਆ ਬੇਡਰ ਜੇ ਹੋਏ ਵੇ ਆ ਲੋਕਾਂ ਤੇ।
ਹੂੰ
ਇੱਕ ਅਸੀਂ ਆਪਾਂ ਜਾਂਦੇ ਜਾਂਦੇ ਦੇਖਿਆ ਨੀ ਬਾਈ, ਆਏ ਖੜਾ ਉਹਦੇ ਆਲੇ ਦੁਆਲੇ ਝੁੰਡ ਬਣਾਈ ਖੜੇ ਪੂਰੇ ਬਾਂਦਰ ਹਨਾ।
ਹੂੰ ਹੂੰ
ਵੀ ਆਏ ਆ ਵੀ ਭਾਈ ਇਹ ਵੀ ਹੁਣ ਲੋਕ ਪਾਉਂਦੇ ਵੀ ਆ, ਚਲੋ ਚਲੋ ਅਗਲੇ ਦੀ ਸ਼ਰਧਾ ਵੈਸੇ ਠੀਕ ਵੀ ਆ ਉਰੇ, ਕਿਉਂਕਿ ਹੁਣ ਵਿਚਾਰਿਆਂ ਨੂੰ ਖਾਣ ਨੂੰ ਇਹਨਾਂ ਨੂੰ ਕੁਛ ਨਾ ਕੁਛ ਤਾਂ ਚਾਹੀਦਾ ਹੀ ਆ ਨਾ। ਆਪਾਂ ਵੀ ਗਲਤੀ ਕਰੀ, ਆਪਾਂ ਪਿੱਛੇ ਦੇ ਫੜੇ ਲਿਆਣੇ ਤੇ ਬ੍ਰੈਡ ਬਰੂਡ ਜੀ।
ਚਲੋ, ਇਹ ਵੀ ਰੱਬ ਦੇ ਜੀ ਆ।
ਹੁਣ ਉਹੀ ਗੱਲ ਆ, ਹੁਣ ਉਰੇ ਦੁਕਾਨ ਵੀ ਨੀ ਕਿਤੇ ਨੇੜੇ ਤੇੜੇ ਮਿਲਣੀ। ਚਲੋ ਕੋਈ ਗੱਲ ਨਹੀਂ, ਫੇਰ ਸਹੀ ਕਿਤੇ।
ਹੂੰ।
ਲਓ ਜੀ, ਆ ਗਏ ਹੈੱਡ ਤੇ। ਕਈ ਵੀਡੀਓ 'ਚ ਜ਼ਿਕਰ ਹੋ ਗਿਆ ਹੈੱਡ ਦਾ, ਹੈੱਡ ਤੇ ਜਾਣਾ, ਹੈੱਡ ਤੇ ਜਾਣਾ, ਹਨਾ, ਪਰ ਦਿਖਾ ਨਹੀਂ ਹੋਇਆ ਕਿਸੇ ਵੀਡੀਓ 'ਚ ਹੈੱਡ। ਇਹਨੂੰ ਕਹਿੰਦੇ ਆ ਜੀ ਰੋਪੜ ਦਾ ਹੈੱਡ, ਹਨਾ। ਉਰੇ ਬਾ ਕਮਾਲ ਨਜ਼ਾਰਾ ਹੈ ਜੀ, ਹੈਂ।
ਕਿੰਨੇ ਫੁੱਲ ਲੱਗੇ ਪਏ ਆ।
ਹਾਂ, ਇਹ ਫੁੱਲ ਇਹਨਾਂ ਨੇ ਹੁਣ ਹੁਣ ਮਤਲਬ ਜ਼ਿਆਦਾ ਬਣਾਤਾ ਸਿਸਟਮ ਵਧੀਆ, ਫੁੱਲ ਫਲ ਐਨ ਵਧੀਆ ਲਾਤੇ, ਹਨਾ।
ਬਾਬਾ ਲੰਘ ਜਾਂਦਾ।
ਅਸੀਂ ਤਾਂ ਵੈਸੇ ਘਰ ਵਾਲੀ ਡਰੈਸ 'ਚ ਫਿਰਦੇ ਆ ਜੀ, ਅਸੀਂ ਘਰ ਵਾਲੀ ਡਰੈਸ ਵਿੱਚ ਹੀ ਫਿਰਦੇ ਆ। ਇਹ ਤਾਂ ਹੁਣ ਕੁਦਰਤੀਓ ਚਲੋ ਇੱਧਰ ਆਏ ਹੋਏ ਤੇ ਮੈਂ ਕਿਹਾ ਚਲੋ ਘੁੰਮ ਚੱਲਦੇ ਆ, ਆਪਣੇ ਵਿਊਅਰਸ ਨੂੰ ਵੀ ਦਿਖਾ ਦਿੰਦੇ ਆ ਹੈੱਡ, ਹਨਾ, ਹੈੱਡ ਦਾ ਨਜ਼ਾਰਾ। ਪਾਣੀ ਦੀ ਸਪੀਡ ਬਹੁਤ ਆ ਜੀ ਉਰੇ। ਇਹ ਹੁਣੇ ਹੁਣੇ ਪੱਕੀ ਹੋਈ ਹੈ ਜੀ ਨਹਿਰ, ਆ ਉਹ ਅੱਗੇ ਪੱਕੀ ਹੋ ਗਈ ਇਹ ਸਾਰੀ, ਤੇ ਪਹਿਲਾਂ ਕੱਚੀ ਦੀ ਇਹ ਬਿਲਕੁਲ। ਲੋਕ ਬਹੁਤ ਘੁੰਮਣ ਫਿਰਨ ਆਉਂਦੇ ਆ। ਇਹ ਉਰੇ ਸਾਰਾ ਕੰਟਰੋਲ ਅੰਦਰ ਦਿਖਾਇਆ ਹੋਇਆ ਮੈਨੂੰ ਲੱਗਦਾ, ਐਲ ਸੀ ਡੀਆਂ ਲੱਗੀਆਂ ਹੋਈਆਂ ਬੜੀਆਂ ਬੜੀਆਂ। ਭਾਖੜੇ ਡੈਮ ਤੇ ਵੀ ਕੰਟਰੋਲ ਆਉਂਦਾ ਅੰਦਰ ਐਲ ਸੀ ਡੀ ਪਰ। ਹੁਣ ਦੇਖਿਆ ਮੈਂ ਵੀ ਕਿੰਨਾ ਪਾਣੀ ਆਇਆ। ਇਹ ਸਰਹੰਦ ਨਹਿਰ ਆ ਜੀ, ਇਹ ਸਰਹੰਦ ਨਹਿਰ।
ਇਹਨਾਂ ਨੂੰ ਪਤਾ ਸੀ ਨਾ ਵੀ ਮੈਂ ਚੈੱਕ ਕਰਨ ਆਉਣਾ ਹੈ।
ਅੱਛਾ, ਤਾਂ ਕਰਕੇ
ਇਹਨਾਂ ਨੇ ਬੂਟੇ ਬਾਟੇ ਸਫਾਈ ਸਫੂਈ ਕਰ ਦਿੱਤਾ।
ਤਾਂ ਕਰਕੇ ਸਫਾਈ ਕਰਤੀ ਹੈ। ਨਹੀਂ ਹੁਣ ਵਾਕਿਆ ਬਹੁਤ ਵਧੀਆ ਬਣਾਤਾ। ਅੱਗੇ ਗਮਲੇ ਗੁਮਲੇ ਨਹੀਂ ਤੇ ਹੁੰਦੇ ਰੱਖੇ ਵੇ, ਹਨਾ, ਹੁਣ ਤਾਂ ਪਰ ਗਮਲੇ ਗੁਮਲੇ ਵੀ ਰੱਖ ਹੋ ਗਏ, ਬਹੁਤ ਅੱਗੇ ਨਾਲੋਂ ਤਬਦੀਲੀ ਆ ਗਈ, ਐਨ ਵਧੀਆ ਬਣਾਤਾ। ਇਹ ਦੋ ਪਾਸੇ ਨੂੰ ਪਾਣੀ ਜਾਂਦਾ ਜੀ ਉਰੇ ਦਰਿਆ ਵਿੱਚ, ਇਹ ਦਰਿਆ ਸਤਲੁਜ ਦਰਿਆ, ਉਰੇ ਆ ਕੇ ਪਾਣੀ ਇਕੱਠਾ ਹੁੰਦਾ। ਤੇ ਆਹ ਸਾਰੇ ਜਿਹੜੇ ਫਾਟਕ ਆ ਇਹ ਹੈਗੇ ਆ ਅੱਗੇ ਦਰਿਆ ਦੇ ਹੀ, ਜਿਹੜਾ ਅੱਗੇ ਨੂੰ ਜਾਂਦਾ ਪਾਣੀ, ਤੇ ਇੱਧਰ ਨੂੰ ਜਾਂਦਾ ਫਿਰ ਇਹ ਸਰਹੰਦ ਨਹਿਰ ਵਿੱਚ ਨੂੰ ਅੱਧਾ ਕੁਛ ਪਾਣੀ ਇੱਧਰ ਨੂੰ ਜਾਂਦਾ। ਤੇ ਇੱਕ ਹੋਰ ਨਜ਼ਾਰਾ ਇਹ ਦੇਖਣ ਦਾ, ਰੋਪੜ ਦਾ, ਰੋਪੜ ਦੀ ਸ਼ਾਨ ਬਣ ਗਿਆ ਉਹ ਨਜ਼ਾਰਾ। ਉਹ ਬਣਿਆ ਏ ਜੀ ਉਹ ਸਾਹਮਣੇ ਪੁਲ,
ਕਿੱਥੇ ਚਾਲੂ ਹੋ ਗਿਆ?
ਪੁਲ ਇੰਨਾ ਸੋਹਣਾ ਹੈ। ਹਾਂ, ਚਾਲੂ ਹੋ ਗਿਆ ਉਹ, ਇੰਨਾ ਸੋਹਣਾ ਪੁਲ ਬਣਿਆ ਨਾ ਉਹ ਵੀ ਗੱਲੇ ਛੱਡ ਦੋ, ਕੋਲ ਜਾ ਕੇ ਦੇਖਣ ਵਾਲਾ ਨਜ਼ਾਰਾ ਉਹਦਾ। ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਔਰ ਇਹਦਾ ਪਾਣੀ ਉਬਾਲੇ ਖਾਂਦਾ ਪੂਰੇ।
ਹਾਂ ਮੈਡਮ ਜੀ, ਖੁਸ਼ ਆ ਹੁਣ?
ਹੂੰ
ਹੈਂ?
ਥੋੜਾ ਚੇਂਜ ਹੋ ਜਾਂਦਾ ਨਾ ਤਾਂ ਕਰਕੇ।
ਮਨ ਥੋੜਾ ਜਿਹਾ ਚੇਂਜ ਹੋ ਜਾਂਦਾ ਬੰਦੇ ਦਾ ਹਨਾ। ਉਹ ਪੁਲ ਬਹੁਤ ਵਧੀਆ ਲੱਗਦਾ ਜੈਸਮੀਨ ਕੋਲ ਤੋਂ
ਕਦੇ ਲਈ ਵੀ ਜਾਏ ਉਹਦੇ ਵਿੱਚ ਨੂੰ ਕਿਤੇ ਨੂੰ ਸੋਹਣੀ ਲੱਗਣਾ ਦੂਰ ਤੇ।
ਉਹਦੇ। ਹੁਣ ਹੁਣ ਆਪਾਂ ਐਂ ਕਰਦੇ ਆ, ਜਾਂਦੇ ਜਾਂਦੇ ਉਧਰ ਨੂੰ ਇਹ ਘੁੰਮ ਜਾਂਦੇ। ਹੋਰ ਦੱਸ, ਹੋਰ ਕਿਆ।
ਲੈ ਹਾਂ,
ਉਹ ਲੈ ਜਾਂਦੇ ਜਾਂਦੇ ਉਧਰ ਨੂੰ ਇਹ ਗੱਡੀ ਘੁਮਾ ਦੇਣੀ।
ਤਾਂ ਬੜਾ ਟ੍ਰਿਪ ਲੈ ਕੇ ਜਾਓ।
ਬੜਾ ਟ੍ਰਿਪ ਦੱਸ, ਹੱਦ ਹੋ ਗਈ। ਪੁਲ ਦੇ ਵਿੱਚ ਉਹ ਮੈਨੂੰ ਇਹ ਲੰਘਣਾ ਲੰਘ ਜਾਣਾ, ਤੈਨੂੰ ਦਿਖਾ ਦੇਣਾ ਪੁਲ ਕੋਲ ਤੇ ਵੀ ਭਾਈ ਵੀ ਆਹ ਪੁਲ ਆ ਨਵਾਂ ਬਣਿਆ। ਠੀਕ ਆ, ਤੇ ਬਹੁਤ ਵਧੀਆ ਨਜ਼ਾਰਾ ਅੱਜ। ਇੱਕ ਮੌਸਮ ਵੀ ਵਧੀਆ ਐਨ, ਬੱਦਲਬਾਈ ਹੋਈ ਵੀ ਆ ਉੱਪਰ ਤੇ। ਇਹ ਉਰੇ ਤੇ ਦਿਖਦਾ ਪੂਰਾ ਪੁਲ, ਉਹ ਦੇਖ, ਉਹ ਦੇਖੋ ਜੀ, ਇਹ ਕੋਲ ਤੋਂ ਬਹੁਤ ਉੱਚਾ ਪੁਲ ਆ ਇਹ। ਉਦਾਂ ਹੀ ਲੱਗਦਾ ਉਰੇ ਤੇ, ਇਹਦੇ ਵਿੱਚ ਤਾਂ ਕੋਲ ਜਾਏ ਤੇ ਪਤਾ ਲੱਗਦਾ। ਦੇਖਦੇ ਆ ਹੁਣ ਉਧਰ ਨੂੰ ਘੁੰਮਾਂਗੇ।
ਆਹ ਕੰਮ ਤੁਸੀਂ ਵੀ ਕੀਤਾ
ਵਿੱਦਿਆ ਪੜ੍ਹਾਈ ਵਾਲਾ, ਹਾਂ
ਹਾਂ, ਕਿਤਾਬਾਂ 'ਚ ਰੱਖਣਾ, ਪਾਸ ਕਰ ਦਿਓ
ਹਾਂ, ਵਿੱਦਿਆ ਪੜ੍ਹਾਈ ਅਸੀਂ ਵੀ ਤੋੜ ਕੇ ਕਿਤਾਬਾਂ ਕਾਪੀਆਂ 'ਚ ਰੱਖੇ ਕਰਦੇ ਤੇ ਸਾਨੂੰ ਤਾਂ ਇਹਦੀ ਸਾਨੂੰ ਤਾਂ ਇਹਦੀ ਜ਼ਿਆਦਾ ਲੋੜ ਹੁੰਦੀ ਸੀ।
ਮੈਨੂੰ।
ਮੈਨੂੰ ਤਾਂ ਮੈਂ ਮੇਰਾ ਪੜ੍ਹਾਈ 'ਚ ਹੱਥ ਟੈਟੇ ਹੁੰਦਾ ਤਾ।
ਹੱਥ
ਆ ਹੈ।
ਮੇਰਾ ਤਾਂ ਹੁਣ ਵੀ ਆਏ ਮਨ ਆ ਵੀ ਮੈਂ ਪੀ ਐਚ ਡੀ ਕਰਾਂ ਮਿਊਜ਼ਿਕ ਦੀ, ਪਰ
ਅੱਛਾ, ਮਿਊਜ਼ਿਕ ਦੀ, ਅੱਛਾ।
ਬਾਬਾ ਜੀ ਸੁੱਖ ਰੱਖੇ, ਆਪ ਹੀ ਕਰਾਉਂਗੇ।
ਹੂੰ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਜਾਂਦਾ ਜੀ, ਗੁਰਦੁਆਰਾ ਟਿੱਬੀ ਸਾਹਿਬ। ਅੱਜ ਫੋਨ ਸਾਡਾ ਆਈਫੋਨ ਰਹਿ ਗਿਆ ਜੀ ਘਰੇ। ਆਈਫੋਨ ਆਈਫੋਨ ਆ, ਚਲੋ ਇਹ ਵੀ ਵੈਸੇ ਵਧੀਆ। ਤੇ ਉਰੇ ਘੁੰਮਣ ਫਿਰਨ ਨੂੰ ਵਧੀਆ ਜਗ੍ਹਾ ਜੀ, ਐਨ ਲੋਕੇਸ਼ਨ ਸਾਰੀ ਨਾ, ਬਹੁਤ ਵਧੀਆ ਵਿਊ ਆ ਜੀ ਉਰੇ। ਬਹੁਤ ਲੋਕ ਘੁੰਮਣ ਫਿਰਨ ਆਉਂਦੇ ਆ, ਉਹ ਗਾਹਾਂ ਕਾਫੀ ਲੋਕ ਫਿਰਦੇ ਆ। ਮੈਂ ਕਿਹਾ ਚਲੋ ਜੈਸਮੀਨ ਨੂੰ ਆ ਪੱਥਰ ਦੇਖ ਜੈਸਮੀਨ, ਕਿਆ ਵਧੀਆ ਪਏ ਹਨਾ। ਮੈਂ ਕਿਹਾ ਚਲੋ ਜੈਸਮੀਨ ਨੂੰ ਘੁਮਾ ਦਈਏ ਇੱਧਰ। ਲਓ ਜੀ, ਆਹ ਬਣਿਆ ਰੋਪੜ ਦੀ ਸ਼ਾਨ ਪੁਲ।
ਕਿੰਨਾ ਸੋਹਣਾ ਪਲ।
ਹੂੰ ਪੁਲ ਬਹੁਤ ਸੋਹਣਾ ਬਣਿਆ ਇਹ।
ਹਮ ਹਾਲੇ ਵੀ ਉਹ ਥੋੜਾ ਥੋੜਾ ਕੰਮ ਚੱਲ ਰਿਹਾ।
ਹਾਂ, ਥੋੜਾ ਬਹੁਤ ਉਹਦਾ ਕੰਮ ਫੇਰ ਹਜੇ ਚੱਲੀ ਜਾਣਾ, ਉਹਦਾ ਚਾਲੂ ਕਰਤਾ ਇਹਨਾਂ ਨੇ
ਹਾਂ,
ਭਾਈ। ਬਹੁਤ ਬੜਾ ਪੁਲ ਬਣਿਆ ਐਨ ਵਧੀਆ।
ਮੁੱਟਿਆ ਕਿਵੇਂ ਦਾ ਇਹ ਦੇਖ ਲਓ ਹਨਾ,
ਸ਼ੇਪ ਤਾਂ ਦੇਖੋ ਇਹਦੀ।
ਐਨ ਖੁੱਲਾ ਬਾਹਰਲੇ ਉਹਦੇ ਬਣਿਆ।
ਹਾਂ ਬਿਲਕੁਲ,
ਲੰਡਨ ਚ ਹੈ ਨਾ ਮੇਰੇ ਖਿਆਲ ਚ ਏਦਾਂ ਦਾ, ਜਿਹੜਾ ਫਿਲਮਾਂ ਚ ਦੇਖਿਆ ਆਪਾਂ ਨੇ।
ਹਾਂ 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 ਉਹਦੀ ਸ਼ੇਪ ਜੀ ਉਹ ਬਣਾਈ ਆ ਇਹਨਾਂ ਨੇ।
ਹੂੰ ਹੂੰ
ਬਹੁਤ ਵਧੀਆ ਬਣਿਆ ਐਨ ਪੁਲ।
ਇਹ ਜੀ ਮੈਨੂੰ ਕਿਤੇ ਤੁਸੀਂ ਨਾ ਕਿਆ ਕਹਿੰਦੇ ਹੁੰਦੇ ਹੋ ਉਹਨੂੰ, ਟ੍ਰੇਨ 'ਚ ਵੀ ਘੁਮਾ ਕੇ ਲੈ ਕੇ ਆਇਓ ਕਿਤੇ।
ਟ੍ਰੇਨ 'ਚ?
ਰੇਲਵੇ ਸਟੇਸ਼ਨ ਆ ਦੇ ਕਿਸੇ ਦਿਨ ਆਈ ਕਹਿੰਦੇ ਮੈਨੂੰ, ਕਿਸੇ ਦਿਨ ਤੁਸੀਂ ਟ੍ਰੇਨ 'ਚ ਵੀ ਘੁਮਾ ਕੇ ਲੈ ਕੇ ਆਇਓ।
ਹਾਂ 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 ਕੋਈ ਨਾ, ਘੁਮਾ ਲਿਆਵਾਂਗੇ ਤੈਨੂੰ ਟ੍ਰੇਨ 'ਚ ਵੀ। ਰੇਲਵੇ ਸਟੇਸ਼ਨ ਵੀ ਬਹੁਤ ਵਧੀਆ ਬਣ ਗਿਆ ਹੁਣ ਤਾਂ।
ਅੱਛਾ।
ਤੈਂ ਦੇਖਿਆ ਨਹੀਂ?
ਨਾ, ਮੈਨੂੰ ਕਿਹੜੇ ਤੁਸੀਂ ਲੈ ਕੇ ਜਾਂਦੇ ਹੋ।
ਹੁਣ ਤਾਂ ਬਹੁਤ ਵਧੀਆ ਬਣਾਤਾ।
ਆ ਬੀ ਐਸ ਐਨ ਸੀ ਸੀ, ਹਾਂ।
ਸਾਰਾ ਢਾਹ ਕੇ ਐ ਨਾ, ਸਾਰਾ ਢਾਹ ਕੇ ਦੁਬਾਰਾ ਬਣਾਇਆ।
ਅੱਛਾ ਅੱਛਾ, ਹਾਂ।
ਉਹ ਵੀ ਦਿਖਾਉਂਦੇ ਆ ਆਪਣੇ ਵਿਊਅਰਸ ਨੂੰ।
ਰੇਲਵੇ ਸਟੇਸ਼ਨ ਪਰ ਗੋਲ ਗੋਲ ਜਿਹੇ ਉਹ ਮਿਲਦੇ ਹੁੰਦੇ ਆ ਆਲੂ ਵਾਲੇ ਪਕੌੜੇ ਜੇ, ਇੰਨੇ ਸਵਾਦ ਹੁੰਦੇ ਆ ਜੀ।
ਹੂੰ ਹੂੰ
ਚੱਲ ਜਾ ਕੇ ਆਈਏ, ਲੈ ਕੇ ਆਈਏ।
ਲੈ,
ਮੇਰਾ ਦਿਲ ਕਰਦਾ, ਦੇਖਦੇ ਆ, ਬਹੁਤ ਸਵਾਦ ਪਕੌੜੇ ਹੁੰਦੇ ਆ ਉਹ ਗੋਲ ਗੋਲ ਜੇ।
ਉਹ ਫੇਰ ਦੇਖਾਂਗੇ, ਹੁਣ ਟਾਈਮ ਡੰਗਰਾਂ ਦਾ ਹੋਇਆ ਬਾਈ, ਫੇਰ ਖਿਲਾ ਦੂੰਗਾ ਤੈਨੂੰ, ਟੈਨਸ਼ਨ ਨਾ ਲੈ।
ਆ ਦੇਖੋ, ਆ ਰੇਲਵੇ ਸਟੇਸ਼ਨ ਆ।
ਆਹ ਨਹੀਂ ਹੈਗਾ ਅੱਗੇ।
ਆਹ ਹਾਏ, ਆ ਦੇਖੋ
ਉਹ ਆਹੋ, ਹੈ ਤਾਂ ਆਹੀ ਆ।
ਆ ਕੁਆਟਰ।
ਆ ਇੱਥੋਂ ਆ ਦੇ, ਆ ਨਵਾਂ ਸ਼ੁਰੂ ਹੋਇਆ, ਇੱਥੋਂ ਬਣਿਆ ਏ।
ਕਿੰਨਾ ਸੋਹਣਾ ਲੱਗਦਾ ਏ।
ਆ ਦੇ, ਆ ਬਣਿਆ ਨਵਾਂ,
ਵਾਓ,
ਸਾਰਾ ਨਵਾਂ ਬਣ ਗਿਆ ਇਹ।
Pink, red, pink, white, pink.
pink, ਹਾਂ, ਬਹੁਤ ਵਧੀਆ ਬਣਾਤਾ ਐਨ ਇਹਨਾਂ ਨੇ ਹੁਣ ਤਾਂ।
ਹੂੰ।
ਠੀਕ ਨੀ?